ਜੈ ਸ਼੍ਰੀ ਰਾਮ ਜੀ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਦਿਨੇਸ਼ ਜੋਸ਼ੀ, ਜ਼ਿਲ੍ਹਾ ਯੁਵਾ ਮੋਰਚਾ ਦਾ ਤਰਨਤਾਰਨ ਦਾ ਪ੍ਰਧਾਨ। ਮੈਂ ਤੁਹਾਡੇ ਨਾਲ ਇੱਕ ਕੱਲ੍ਹ ਰਾਤ ਦੀ ਜਿਹੜੀ ਜਲੰਧਰ ਸ਼ਹਿਰ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਮਨੋਰੰਜਨ ਕਾਲੀਆ, ਐਕਸ ਕੈਬਨਿਟ ਮਿਨਿਸਟਰ, ਸਾਡੇ ਸਾਬਕਾ ਜ- ਪੰਜਾਬ ਪ੍ਰਧਾਨ, ਜਿਨ੍ਹਾਂ ਦੇ ਘਰ ਕੱਲ੍ਹ ਰਾਤ ਨੂੰ ਗ੍ਰਨੇਡ ਹਮਲਾ ਹੋਇਆ, ਮੈਂ ਬਹੁਤ ਕੜੇ ਸ਼ਬਦਾਂ ਦੇ ਵਿੱਚ ਉਹਦੀ ਨਿਖੇਧੀ ਕਰਦਾ। ਔਰ ਦੂਸਰੀ ਗੱਲ ਕਿ ਪੰਜਾਬ ਨੂੰ ਨਾ ਇੱਕ ਨਜ਼ਰ ਲੱਗ ਗਈ ਹੈ, ਜਦੋਂ ਦਾ ਇਹ ਬਦਲਾਅ ਵਾਲੀ ਬੌਕਰ ਵਾਲੀ ਸਰਕਾਰ ਆਈ ਹੈ ਨਾ ਜੀ, ਪੰਜਾਬ ਦਾ ਬੇੜਾ ਗਰਕ ਕਰ ਚੁੱਕੀ ਹੈ। ਔਰ ਦੂਸਰੀ ਗੱਲ ਮੈਂ ਤੁਹਾਨੂੰ ਇੱਕ ਹੋਰ ਦਵਾਂ ਕਿ ਲਾਅ ਐਂਡ ਆਰਡਰ ਹੈ ਜਿਹੜਾ ਪੰਜਾਬ ਦਾ, ਨਸਤੋ ਨਾਬੂਦ ਹੋ ਚੁੱਕਾ ਹੋਇਆ ਹੈ। ਜਗ੍ਹਾ ਜਗ੍ਹਾ ਫਿਰੌਤੀਆਂ, ਲੋਕਾਂ ਦੇ ਗੋਲੀਆਂ ਵੱਜਣੀਆਂ। ਅੱਗੇ ਤੱਕ ਲੜਾਈਆਂ ਚਪੇੜਾਂ ਚਪੂੜਾਂ ਵਾਲੀਆਂ ਹੁੰਦੀਆਂ ਸੀਗੀਆਂ, ਹੁਣ ਤਾਂ ਸਿੱਧੀ ਗੋਲੀ ਮਾਰਦੇ ਆ ਜੀ। ਸਾਡੇ ਪੰਜਾਬ ਨੂੰ ਨਜ਼ਰ ਲੱਗ ਗਈ ਹੈ। ਮੈਂ ਸਾਰੇ ਪੰਜਾਬ ਵਾਸੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ ਕਿ ਇਹ ਜਿਹੜੀ ਬਦਲਾਅ ਵਾਲੀ ਸਰਕਾਰ ਆਪਾਂ ਲਿਆਂਦੀ ਸੀ, ਇਹਨੂੰ ਜੜ੍ਹੋਂ ਉਖਾੜ ਕੇ ਇਹਨੂੰ ਪੰਜਾਬ ਤੋਂ ਬਾਹਰ ਸੁੱਟਿਆ ਜਾਵੇ। ਝੂਠਿਆਂ ਵਾਅਦਿਆਂ ਵਾਲੀ ਸਰਕਾਰ ਨੂੰ ਜੜ੍ਹੋਂ ਉਠਾ ਉਖਾੜ ਕੇ ਇਹਨੂੰ ਬਾਹਰ ਸੁੱਟਿਆ ਜਾਵੇ ਤੇ ਇੱਕ ਵਾਰ ਭਾਰਤੀ ਜਨਤਾ ਪਾਰਟੀ ਨੂੰ ਮੌਕਾ ਦਿੱਤਾ ਜਾਵੇ ਕਿ ਜੋ ਯੂਪੀ ਵਰਗੇ ਸੂਬਿਆਂ 'ਚ, ਬਿਹਾਰ ਵਰਗੇ ਸੂਬਿਆਂ ਦੇ ਵਿੱਚ ਜੋ ਕੰਮ ਉੱਥੇ ਹੁੰਦੇ ਸੀਗੇ, ਉਹ ਹੁਣ ਪੰਜਾਬ 'ਚ ਹੋਣ ਲੱਗ ਪਏ ਆ। ਹੁਣ ਬੀਜੇਪੀ ਨੇ ਉਹ ਸੂਬੇ ਸੁਧਾਰਤੇ ਆ ਤੇ ਆਪਣੇ ਪੰਜਾਬ ਦੀ ਵਾਰੀ ਆ, ਇਹਨੂੰ ਇੱਕ ਵਾਰੀ ਰੰਗਲਾ ਪੰਜਾਬ ਬਣਾਈਏ। ਮੈਂ ਫਿਰ ਤੋਂ ਇੱਕ ਵਾਰੀ ਬੇਨਤੀ ਕਰਦਾ ਹਾਂ ਕਿ ਪੰਜਾਬ ਵਾਲਿਓ, ਆਓ ਇਹਨੂੰ ਮੁੜ ਰੰਗਲਾ ਪੰਜਾਬ ਬਣਾਈਏ।